ਸਰ ਕੀ ਜਾਂਦਾ ਮੇਰਾ ਨਾਮ ਗੁਰੀਸਿੰਧੂ ਜੀ ਸਾਹ ਜਿਹੜੀ ਅੱਗ ਲੱਗੀ ਸੀ ਸਾਰੀ ਸੀ ਕਿਹੜੀ ਦੁਕਾਨ ਸੀ ਇਹ ਜੀ ਅੰਦਰ ਲੜਕੇ ਕੰਮ ਕਰ ਰਹੇ ਸੀ ਦੁਕਾਨ ਦੇ ਤੇ ਯਕਦਮ ਹੀ ਤੇਲ ਜਿਆਦਾ ਗਰਮ ਹੋ ਗਿਆ ਹੋਣਾ ਤੇ ਇਹਨਾਂ ਨੇ ਆਪਣੀ ਜਿਹੜੀ ਕੋਈ ਚੀਜ਼ ਬਣਾ ਢੇ ਆ ਉਹ ਵਿੱਚ ਪਾਈ ਤੇ ਉਹ ਅੱਗ ਦਾ ਭੰਬੜ ਮਚ ਗਿਆ ਇਹਨਾਂ ਕੋ ਕੰਟਰੋਲ ਨਹੀਂ ਹੋਇਆ ਤੇ ਜਿਹੜੀ ਅੱਗ ਆ ਉਹ 9 ਮੀਟਰ ਨੂੰ ਪੈ ਗਈ ਤੇ ਉਸ ਤੋਂ ਬਾਅਦ ਸਿਲੰਡਰ ਨੂੰ ਪੈ ਗਈ ਤੇ ਸਾਰਾ ਧੂਆਂ ਧੂਆਂ ਇੱਥੇ ਹੋ ਗਿਆ ਸ਼ਟਰ ਨੂੰ ਅੱਗ ਲੱਗੀ ਤੁਹਾਡੇ ਸਾਹਮਣੇ ਦੇਖੋ ਸਾਰਾ ਸੜ ਗਿਆ ਏ ਬਹੁਤ ਮਤਲਬ ਕੀ ਓਖਾ ਜਿਹੜਾ ਕੰਟਰੋਲ ਪਾਇਆ ਫਿਰ ਮੌਕੇ ਦੇ ਜਿਹੜੀ ਆ ਫਾਈਬਰ ਗ੍ਰ ਤੇ ਇਹ ਅਬੀ ਜ਼ਿਆਦਾ ਨੁਕਸਾਨ ਨਹੀਂ ਹੋਇਆ ਬਾਕੀ ਇਹ ਅਬੀ ਥੋੜਾ ਬੋਤਾ ਇਹਨਾਂ ਦਾ ਨੁਕਸਾਨ ਜਿਹੜਾ ਆ ਦਰਵਾਜ਼ੇ ਵਗੈਰਾ ਸੜ ਗਏ ਆ ਮੀਟਰ ਵਗੈਰਾ ਸੜ ਗਏ ਆ ਤਾਰਾਂ ਸੜ ਗਈਆਂ ਆ ਤੇ ਪਲੱਸ ਨਾਲ ਇਹਨਾਂ ਦਾ ਜਿਹੜੀਆਂ ਕੜਾਈਆਂ ਕੁੜੀਆਂ ਸੜ ਗਈਆਂ ਤੇ ਅਨਮੀਟਰ ਸੜ ਗਿਆ ਫਿਰ ਵੀ 40-50 ਹਜ਼ਾਰ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਇਹ ਜੀ ਆਪਣੀ ਫਾਸਟ ਫੂਡ ਦੀ ਦੁਕਾਨ ਸੀ ਇਹ ਸਲਮਾ ਰੋਡ ਚੌਂਕ ਦੇ ਵਿੱਚ ਦੁਕਾਨ ਪੈਂਦੀ ਹੈ ਮੇਰਾ ਨਾਮ ਵੀ ਵੇਗ ਜੀ ਠੀਕ ਹੈ ਜੀ ਇਤਨੇ ਬਾਰਸ ਫਾਈ ਕਰਾਨੇ ਆਹੀ ਅੰਦਰ ਤੇਲ ਕਿਤੇ ਗਰਮ ਹੋ ਗਿਆ ਮੈਂ ਚਾਂਪਾ ਬਾਨ ਗਿਆ ਨਾਲੇ ਅੱਧਵਾਦੀ ਕਿੰਨੇ ਕਿ ਦੁਖਾਂ ਹੋਇਆ ਨੁਕਸਾਨ ਹੋਇਆ ਸ਼ਟਰ ਖਰਾਬ ਹੋ ਗਿਆ ਮੀਟਰ ਫੋਨ ਹੋਇਆ ਇੱਕ ਵਾਰ ਚਾਂਪਾ ਕਾਣ ਗਿਆ ਤੇ ਚਾਂਪਾ ਵਾਲੇ ਦਗਾ ਜੇ ਗਾੜੀ ਪੱਕ ਕਿੰਨੇ ਕਾ ਦੁਖਾਂ ਲੱਗਦਾ ਹੈ ਬਾਈ ਨੂੰ ਇਹ ਕਿ ਲੱਗੂ ਐਦਾ ਸੋਰੀ ਲਿਖਣਾ ਕਿ ਨਾ ਕਰਦੇ ਹਾਂ ਜੀ